ਹਾਂਜੀ ਕਿਸਾਨ ਵੀਰੋ, ਤੁਹਾਡਾ ਸਵਾਗਤ ਹੈ SIDHU FARM YouTube channel ਦੇ ਉੱਪਰ। ਅੱਜ ਆਪਾਂ ਗੱਲ ਕਰ ਰਹੇ ਹਾਂ ਹੀਫਰ ਦੇ ਜਾਂ ਜਿਹੜੇ ਪਸ਼ੂ ਆਪਣੇ ਖਰਾਬ ਹੋ ਜਾਂਦੇ ਆ ਤੇ ਆਪਾਂ ਨੂੰ ਛੱਡਣੇ ਪੈਂਦੇ ਆ, ਉਹਦੇ ਆਪਾਂ kit ਲਾਉਣ ਬਾਰੇ ਗੱਲ ਕਰ ਰਹੇ ਹਾਂ। ਇਹ ਆਪਣੀ ਹੀਫਰ ਹੈ ਜੀ, ਢਾਈ ਸਾਲ ਦੀ ਇਹਦੀ ਉਮਰ ਹੋ ਚੁੱਕੀ ਹੈ। ਇਹਨੂੰ ਘੱਟੋ ਘੱਟ ਤਿੰਨ ਚਾਰ ਵਾਰੀ ਏ ਆਈ ਕਰਾ ਚੁੱਕੇ ਹਾਂ, ਪਰ ਕਨਸੀਵ ਨਹੀਂ ਕੀਤਾ। ਹੁਣ ਆਪਾਂ ਇਹਦੇ ਉੱਪਰ ਦੁੱਧ ਲਾਉਣ ਵਾਲੀ kit ਦਾ ਇਸਤੇਮਾਲ ਕਰ ਰਹੇ ਹਾਂ, ਜਿਹੜਾ ਆਪਾਂ ਤੁਹਾਨੂੰ ਆਪਣੀਆਂ ਵੀਡੀਓ ਦੇ ਵਿੱਚ ਲਗਾਤਾਰ ਜਿੰਨੇ ਦਿਨ ਦਾ ਪ੍ਰੋਸੈਸ ਆ, ਡੇਲੀ ਵੀਡੀਓ ਅਪਲੋਡ ਕਰਕੇ ਇਹਦੀ ਕੰਡੀਸ਼ਨ ਦੱਸਾਂਗੇ, ਅਡਰ ਦੀ ਗਰੋਥ ਕਿਵੇਂ ਹੁੰਦੀ ਆ, ਪੰਦਰਾਂ ਦਿਨਾਂ ਦੇ ਵਿੱਚ ਕਿਵੇਂ ਪਸ਼ੂ ਦੁੱਧ ਦੇਣ ਲੱਗਦਾ ਅਤੇ ਕਿਹੜੇ ਕਿਹੜੇ ਹਾਰਮੋਨਸ ਇੰਜੈਕਸ਼ਨ ਆ ਜਿਹੜੇ ਉਹ ਲਗਾਏ ਜਾਂਦੇ ਆ ਤਾਂ ਜੋ ਪਸ਼ੂ ਐਨੀਮਲ ਆ ਜਿਹੜਾ ਦੁੱਧ ਦੇਣ ਲੱਗ ਜੇ। ਤੁਸੀਂ ਦੇਖ ਰਹੇ ਹੋ ਹੀਫਰ ਹੀਫਰ ਦਾ weight ਹੈ ਜਿਹੜਾ ਉਹ ਪ੍ਰੋਪਰ ਢਾਈ ਤੋਂ ਤਿੰਨ ਕੁਆਂਟਲ ਹੋਣਾ ਚਾਹੀਦਾ kit ਦੇ ਲਈ। ਹੀਫਰ ਆ ਤੁਸੀਂ ਦੇਖ ਸਕਦੇ ਹੋ, ਬਿਲਕੁਲ ਵੀ ਥਣ ਨਹੀਂ ਹੈਗੇ, ਲੇਵਾ ਨਹੀਂ ਹੈਗਾ। ਪੰਦਰਾਂ ਦਿਨਾਂ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਵੀ ਕਿੰਨਾ ਇਹਦੇ ਲੇਵੇ ਨੇ ਗਰੋਥ ਕਰੀ ਹੈ, ਕਿੰਨਾ ਇਹ ਦੁੱਧ ਕੱਢ ਰਹੀ ਹੈ। ਆਪਾਂ ਸਾਰੇ ਆਪਣੀ ਵੀਡੀਓ ਦੇ ਵਿੱਚ ਦਿਖਾਵਾਂਗੇ। ਡੇਲੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ, ਲਾਈਕ ਐਂਡ ਸ਼ੇਅਰ ਕਰ ਦਿਓ ਤਾਂ ਜੋ ਹੋਰ ਵੀ ਕਿਸਾਨ ਵੀਰਾਂ ਦੀ ਮਦਦ ਹੋ ਸਕੇ ਜਿਹੜੇ ਆਪਣੇ ਪਸ਼ੂ ਪਾਲ ਕੇ ਕਨ ਤਿਆਰ ਨਹੀਂ ਕਰੇ ਹੋਏ ਜਾਂ ਕਿਸੇ ਕਾਰਨ ਪ੍ਰੈਗਨੈਂਸੀ ਕਨਸੀਵ ਨਹੀਂ ਕਰ ਸਕੇ, ਉਹ ਆਪਣੇ ਜਾਨਵਰਾਂ ਤੋਂ ਦੁੱਧ ਪ੍ਰਾਪਤ ਕਰ ਸਕਣ। Thank you.